ਲਓ ਬਈ, ਅੱਜ ਕੱਲ ਗੱਲ ਹੋਣ ਡਈ ਉਸਤਾਦ ਜੀ, ਜਿਹੜੀਆਂ Instagram ਦੇ ਉੱਤੇ ਰੀਲਾਂ ਸ਼ੀਲਾਂ ਪਾਉਂਦੇ ਨੇ, ਮਤਲਬ ਨਾਜ਼ੇਬਾ ਰੀਲਾਂ ਕੁਛ ਹੁੰਦੀਆਂ ਨੇ, ਕੁਛ ਇਨਫੋਰਮੇਟਿਵ ਹੁੰਦੀਆਂ ਨੇ, ਕੁਛ ਹੁੰਦੀਆਂ ਨੇ ਜਿਨ੍ਹਾਂ ਤੋਂ ਆਪਾਂ ਨੂੰ ਨੌਲੇਜ ਮਿਲਦੀ ਹੈ।
ਹੂੰ ਹੂੰ
ਲੇਕਿਨ ਬਹੁਤੀਆਂ ਵੇਖਿਆ ਕਿ ਮੈਜੋਰਟੀ ਆਫ ਪੀਪਲ ਜਿਹੜੇ ਨੇ ਉਹ ਪੁੱਠੀਆਂ ਸਿੱਧੀਆਂ ਰੀਲਾਂ ਪਾਈ ਜਾਂਦੇ ਨੇ ਕਿ ਜਿਨ੍ਹਾਂ ਦਾ ਨਾ ਕੋਈ ਫਾਇਦਾ ਸਿਰ ਨਾ ਮੱਥਾ, ਆਂਦੇ ਨਾ ਸਿਰ ਨਾ ਮੱਥਾ ਹੈ।
ਹੂੰ ਉਹ ਬਸ ਕੁਝ ਕਮਿਊਨਿਟੀ ਐਸੀ ਹੈਗੀ ਜਿਹੜੀ ਇਦਾਂ ਦੀ ਚੀਜ਼ਾਂ ਨੂੰ ਪਸੰਦ ਕਰਦੀ ਆ, ਬਸ ਉਹਨਾਂ ਪਿੱਛੇ ਲੱਗ ਕੇ ਨਾ ਉਹ ਫਿਰ ਵਲਗੈਰਿਟੀ ਲਈ ਸਾਡੀ ਸਾਈਡ ਤੇ ਤੁਰ ਪੈਂਦੇ ਨੇ।
ਹੂੰ ਸਹੀ। ਤੇ ਬਾਕੀ ਇਹ ਹੈ ਕਿ ਆਪਾਂ ਵੀਡੀਓ ਵੇਖ ਲਈਏ। ਆਪਣੇ ਕੋਲ ਨਾ ਆ Gurpartap Singh Padam, ਇਹਨਾਂ ਦੇ ਪਹਿਲੇ ਵੀ ਆਪਾਂ ਵੀਡੀਓ ਵੇਖੇ ਨੇ, ਵਧੀਆ ਵੀਡੀਓ ਹੁੰਦੇ ਆ, ਵਧੀਆ ਵਧੀਆ ਗੱਲ ਕਰਦੇ ਨੇ।
ਹੂੰ ਇਹਦਾ ਆਪਾਂ ਪਹਿਲੇ ਵੀਡੀਓ ਵੇਖੇ ਨੇ, ਬਹੁਤ ਜ਼ਬਰਦਸਤ ਨੇ। ਹੂੰ ਹੂੰ ਹੂੰ
ਉਹਨਾਂ ਦੀ ਵੀਡੀਓ ਆਈ ਹੈ ਕੋਈ Instagram ਰੀਲਾਂ ਨੂੰ ਲੈ ਕੇ, ਪਹਿਲੇ ਉਹ ਵੇਖ ਲਈਏ ਕਿ ਕੀ ਗੱਲ ਕਰਨ ਡਏ ਨੇ, ਕਿਉਂਕਿ ਹਾਲ ਵਿੱਚ ਤੁਹਾਨੂੰ ਪਤਾ ਕਿ ਉਹ ਕੰਚਨ ਕੁਮਾਰੀ ਤੇ ਫਿਰ ਇੱਕ ਦੋ ਹੋਰ ਵੀ ਇੱਕ, ਅੱਛਾ ਇੱਕ ਹੋਰ ਕੁੜੀ ਦਾ ਵੀ ਪਤਾ ਲੱਗਾ, ਉਹਨੂੰ ਵੀ ਗੱਡੀ ਚਾੜਿਆ ਕਿਸੇ ਨੇ, ਚਾੜਤਾ।
ਅੱਛਾ, ਚਲੋ ਠੀਕ ਹੋ ਗਿਆ। ਹਾਂ ਹਾਂ, ਉਹਦਾ ਵੀ ਕਾਫੀ। ਅੱਛਾ, ਉਹ ਵੀ ਟਿਕਟੌਕ ਦੇ ਨਾਲ ਰਿਲੇਟਡ ਸੀਗੀ।
ਹਾਂ, ਇਸ ਤਰ੍ਹਾਂ ਦੀ ਸ਼ਾਰਟ ਹੀ ਵੀ ਉਹ ਕਹਿੰਦੇ ਨੇ ਬਣਾਉਂਦੀ ਸੀ, ਲੇਕਿਨ ਚਲੋ, ਲੇਕਿਨ ਇਹ ਕਿ ਡਰ ਬੜੇ ਗਏ ਨੇ ਹੁਣ ਇਹਦੇ ਤੋਂ। ਪਹਿਲੇ ਆਪਾਂ ਵੀਡੀਓ ਵੇਖ ਲਈਏ।
ਹੂੰ
ਹੈਂ,
ਨਿਆਣਾ ਪਬਲਿਕ ਸਕੂਲੇ ਪੜ੍ਹਦਾ, ਕਨਵੈਂਟ ਸਕੂਲੇ ਪੜ੍ਹਦਾ, ਦੋ ਦੋ ਤਿੰਨ ਤਿੰਨ ਲੱਖ ਰੁਪਈਆ ਸਾਡੀਆਂ ਫੀਸਾਂ ਜਾਂਦੀਆਂ ਸਾਰੇ ਸਾਲ 'ਚ। ਸਾਰੇ ਸਾਲ 'ਚ ਕਿੰਨੀ ਵਾਰ ਕਿਸੇ ਨੇ ਆਪਣੀ ਧੀ ਨੂੰ ਕੋਲ ਬਿਠਾ ਕੇ ਜਾਂ ਆਪਣੇ ਪੁੱਤ ਨੂੰ ਕੋਲ ਬਿਠਾ ਕੇ ਇਹ ਪੁੱਛਿਆ, ਪੁੱਤ ਜਪਜੀ ਸਾਹਿਬ ਯਾਦ ਕਰ ਲਿਆ ਈ? ਧੀ ਪੁੱਤ ਤੇ ਤਦ ਯਾਦ ਕਰੂ ਜੇ ਕਦੀ ਮਾਂ ਨੇ ਗੁਟਕਾ ਫੜ ਕੇ ਵੇਖਿਆ ਹੋਊ ਤੇ ਪਿਓ ਨੇ ਗੁਟਕਾ ਫੜ ਕੇ ਵੇਖਿਆ ਹੋਊ।
ਹੂੰ
ਟੁੱਟੇ ਤੇ ਅਸੀਂ ਆਪ ਆ। ਜਿੰਨਾ ਚਿਰ ਘਰੋਂ ਨਹੀਂ ਸਟੈਂਡ ਹੁੰਦੇ, ਅਸੀਂ ਅਸੀਂ ਦੋਸ਼ ਦੇਈ ਜਾਂਦੇ, ਸ਼੍ਰੋਮਣੀ ਕਮੇਟੀ ਕੱਖ ਨਹੀਂ ਕਰਦੀ, ਪ੍ਰਚਾਰਕ ਨਹੀਂ ਸਾਡਾ ਹੈਗਾ, ਬਾਬੇ ਨਹੀਂ ਕੱਖ ਕਰਦੇ। ਘਰੋਂ ਤੇ ਸਾਡਾ Instagram ਨਹੀਂ ਮੁੱਕਣ ਡਿਆ, ਰੀਲਾਂ ਨਹੀਂ ਟੁੱਟਣ ਡਈਆਂ, ਤੇ ਘਰੋਂ ਤੇ ਅਸੀਂ ਇੱਕ ਵਾਰੀ ਵੀ ਨਿਆਣਿਆਂ ਨੂੰ ਕਦੀ ਕੋਲ ਬਿਠਾ ਕੇ ਭਾਈ ਤਾਰੂ ਸਿੰਘ ਦੀ ਕਹਾਣੀ ਨਹੀਂ ਸੁਣਾਈ, ਬਾਬੇ ਦੀਪ ਸਿੰਘ ਦਾ ਇਤਿਹਾਸ ਨਹੀਂ ਸੁਣਾਇਆ। ਅਸੀਂ ਆਸਾਂ ਦੂਰ ਦਰਾਡੇ ਦੀਆਂ ਲਾ ਕੇ ਬੈਠਾ। ਸਭ ਤੋਂ ਵੱਡਾ ਟੀਚਰ ਮਾਂ-ਬਾਪ ਆ ਇੱਕ ਬੱਚੇ ਵਾਸਤੇ, ਤੇ ਮਾਂ-ਬਾਪ ਸਿੱਖ ਕੌਮ ਦੇ ਭਗੌੜੇ ਆ ਆਪਣੀ ਜ਼ਿੰਮੇਵਾਰੀ ਤੋਂ।
ਐਗਜ਼ੈਕਟਲੀ ਇਦਾਂ ਹੀ ਹੈ।
ਜਿਸ ਬੱਚੇ ਦਾ ਜਨਮ ਹੋਇਆ ਨਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਕੋਟਲੀ ਬਾਵਾ ਦਾਸ ਵਿੱਚ, ਉਸ ਮੁੰਡੇ ਦਾ ਨਾਂ ਰੱਖਿਆ ਜਾਂਦਾ ਸੁਰਿੰਦਰ ਸਿੰਘ, ਤੇ ਗਵਾਂਢੀਆਂ ਨੇ ਨਾਂ ਰੱਖ ਦਿੱਤਾ ਗੁੱਡੂ। ਦਾਦੀ ਨੂੰ ਬੜਾ ਗੁੱਸਾ ਚੜਿਆ, ਕਹਿੰਦੀ ਨਹੀਂ ਮੇਰਾ ਨਾਂ, ਮੇਰੇ ਪੁੱਤ ਦਾ ਨਾਂ ਸੁਰਿੰਦਰ ਸਿੰਘ, ਤੁਸੀਂ ਇਹਦਾ ਨਾਂ ਗੁੱਡੂ ਕਿਉਂ ਰੱਖ ਦਿੱਤਾ? ਤੇ ਗਵਾਂਢੀ ਕਹਿੰਦੇ ਜੀ ਨਾਂ ਔਖਾ। ਅੱਜ ਵੀ ਸਾਡੇ 'ਚ ਇਦਾਂ ਹੀ ਆ ਨਾ, ਨਾਂ ਕੌਰ ਤੇ ਸਿੰਘ ਵਾਲੇ ਉਹ ਅਸੀਂ ਪਿੱਛੇ ਕਰ ਦਿੱਤੇ। ਕੋਈ ਚਿੰਟੂ ਬਣ ਗਿਆ, ਕੋਈ ਮਿੰਟੂ ਬਣ ਗਿਆ, ਕੋਈ ਚਿੰਕੀ ਬਣ ਗਿਆ, ਕੋਈ ਪਿੰਕੀ ਬਣ ਗਿਆ, ਕੋਈ ਕੁਝ ਬਣ ਗਿਆ, ਕੋਈ ਕੁਝ ਬਣ ਗਿਆ। ਬੜੇ ਮਹਿੰਗੇ ਭਾਅ ਨਾਲ ਸਾਨੂੰ ਸਿੰਘ ਤੇ ਕੌਰ ਸ਼ਬਦ ਮਿਲਿਆ ਸੀ। ਅਸੀਂ ਜਾਤ ਗੋਤ ਦੇ ਬੰਧਨ 'ਚ ਪੈ ਕੇ ਉਹਨਾਂ ਸਿੰਘ ਤੇ ਕੌਰ ਦਾ ਮਲੀਆ ਮੇਟ ਕਰਕੇ ਰੱਖ ਦਿੱਤਾ।
ਚੰਗੇ ਭਲੇ ਸਰਦਾਰਾਂ ਦਾ ਮੁੰਡਾ ਹੁੰਦਾ, ਨਾਂ ਵਧੀਆ ਹੁੰਦਾ ਵਾ, ਉਹਦਾ ਨਾਂ ਰੱਖਿਆ ਹੁੰਦਾ ਮਿੰਟੂ, ਚਿੰਟੂ। ਮੈਂ ਸੋਚਦਾ ਵੀ ਜਿੱਦਣ ਇਹ ਬੰਦਾ ਚਿੱਟੀ ਦਾੜੀ ਵਾਲਾ ਹੋਊਗਾ, ਦਾ ਪੋਤਰਾ ਹੋਊਗਾ, ਉਹ ਪੋਤਰਾ ਕੀ ਕਹੂ ਵੀ ਮੇਰੇ ਦਾਦੇ ਦਾ ਨਾਂ ਚਿੰਟੂ ਆ। ਸੋਚ ਕੇ ਵੇਖੋ ਵੀ ਕਿੱਡਾ ਹਾਸਾ ਜਿਹਾ ਆਊਗਾ ਵੀ ਸਾਡੇ ਦਾਦੇ ਦਾ ਨਾਂ ਚਿੰਟੂ ਤੇ ਮਿੰਟੂ ਆ। ਸਰਦਾਰਾਂ ਦੇ ਨਾਂ ਸਰਦਾਰਾਂ ਵਰਗੇ ਹੀ ਫੱਬਦੇ ਆ। ਕਦੀ ਇਸ ਦੇਸ਼ ਤੇ ਹਮਲਾ ਕਰਨ ਵਾਸਤੇ ਆਉਂਦੇ ਸੀ ਕਾਬਲ ਕੰਧਾਰ ਚੋਂ ਬੰਦੇ। ਹੁਣ ਉਹਨਾਂ ਦੇ ਨਾਂ ਵੇਖੋ, ਮਹਿਮੂਦ ਗਜ਼ਨਵੀ, ਮੁਹੰਮਦ ਗੌਰੀ, ਜ਼ਹੀਰੁਦੀਨ ਬਾਬਰ, ਉਹਨਾਂ ਦੇ ਨਾਂ ਸੀ ਜਹਾਂਗੀਰ, ਉਹਨਾਂ ਦੇ ਨਾਂ ਸੀ ਔਰੰਗਜ਼ੇਬ। ਤੇ ਸਾਡੇ ਅਗਲੇ ਬੰਨੇ ਕੋਈ ਠੰਡਾ ਰਾਮ, ਕੋਈ ਤੱਤਾ ਰਾਮ, ਕੋਈ ਕੌੜਾ ਮੱਲ, ਕੋਈ ਮਿੱਠਾ ਮੱਲ। ਮਹਾਰਾਜ ਨੇ ਆਖਿਆ ਬਹਿ ਜਾਓ, ਤੁਹਾਡੇ ਤੇ ਨਾਵਾਂ ਦੀ ਸਾਹ ਸੱਤਿਆ ਨਹੀਂ ਹੈਗੀ, ਲੜਨਾ ਤੁਸੀਂ ਖੇ ਆ। ਪਹਿਲਾਂ ਤੇ ਤੁਹਾਡੇ ਬਦਲੂ ਨਾਂ। ਮਹਾਰਾਜ ਨੇ ਫਿਰ ਬਦਲੇ ਸਾਡੇ ਨਾਂ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ, ਜੱਸਾ ਸਿੰਘ, ਰਾਮ ਸਿੰਘ, ਸ਼ਾਮ ਸਿੰਘ, ਬਘੇਲ ਸਿੰਘ। ਮਹਾਰਾਜ ਨੇ ਨਾਂ ਰੱਖੇ ਤਾਰਾ ਸਿੰਘ। ਮਹਾਰਾਜ ਨੇ ਨਾਂ ਰੱਖੇ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਵਰਗੇ। ਨਾਂ ਬੰਦੇ ਦਾ ਹੋਵੇ ਮੂੰਹ ਭਰ ਜਾਵੇ। ਹੁਣ ਮਾਪਿਆਂ ਨੇ ਨਾਂ ਰੱਖਿਆ ਸੁਰਿੰਦਰ ਸਿੰਘ, ਗਵਾਂਢੀਆਂ ਨੇ ਰੱਖਤਾ ਗੁੱਡੂ। ਤੇ ਦਾਦੀ ਕਹਿੰਦੀ ਖਬਰਦਾਰ ਜੇ ਕਿਸੇ ਨੇ ਮੇਰੇ ਪੁੱਤ ਨੂੰ ਗੁੱਡੂ ਕਿਹਾ, ਤੇ ਜੇ ਮੇਰੇ ਪੁੱਤ ਦਾ ਵੱਡਾ ਨਾਮ ਹੀ ਸੱਸੇ ਅੱਖਰ ਤੇ ਆ, ਮੇਰੇ ਪੁੱਤ ਦਾ ਛੋਟਾ ਨਾਮ ਹੀ ਸੱਸੇ ਅੱਖਰ ਤੇ ਰੱਖਣਾ। ਉਹ ਕਹਿੰਦੇ ਕੀ ਰੱਖਣਾ? ਉਹ ਕਹਿੰਦੀ ਮੈਂ ਤੇ ਸੋਢੀ ਕਿਹਾ ਕਰਨਾ ਵਾ। ਨਾਂ ਪੈ ਗਿਆ ਸੁਰਿੰਦਰ ਸਿੰਘ ਸੋਢੀ। ਕੌਣ ਜਾਣਦਾ ਸੀ ਇਹ ਸੁਰਿੰਦਰ ਸਿੰਘ ਸੋਢੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਸੱਜੀ ਬਾਂਹ ਬਣੂਗਾ ਕਿਸੇ ਦਿਨ। ਮੁੰਡਾ ਵੱਡਾ ਹੋਇਆ, ਬਾਪੂ ਚੜ੍ਹਾਈ ਕਰ ਗਿਆ, ਮਾਂ ਚੜ੍ਹਾਈ ਕਰ ਗਈ। ਸਿਆਣ ਸਨਮਾਨਯੋਗ ਬੈਠੇ ਹੋ, ਦੁਨੀਆ ਦਾ ਸ਼ਾਇਦ ਸਭ ਤੋਂ ਬਦਕਿਸਮਤ ਬੱਚਾ ਵੇਖਣਾ ਹੋਵੇ ਤੇ ਉਹ ਬੱਚਾ ਬਦਕਿਸਮਤ ਆ ਜਿਹਨੇ ਬਚਪਨ ਵਿੱਚ ਆਪਣੀ ਮਾਂ ਮਰਦੀ ਵੇਖੀ ਆ ਜਾਂ ਆਪਣਾ ਪਿਓ ਮਰਦਾ ਵੇਖਿਆ। ਵੇਖੋ, ਨਾ ਇੱਟ ਤੁਹਾਡੀ ਪੱਕੀ ਆ ਤੇ ਨਾ ਇੱਟ ਮੇਰੀ ਪੱਕੀ ਆ। ਚਲੇ ਮੈਂ ਵੀ ਜਾਣਾ, ਚਲੇ ਤੁਸੀਂ ਵੀ ਜਾਣਾ, ਪਰ ਇੱਕ ਅਰਦਾਸ ਕਰਿਓ ਕਿ ਦੁਨੀਆ ਤੇ ਕੋਈ ਇਹੋ ਜਿਹਾ ਬਦਨਸੀਬ ਬੱਚਾ ਨਾ ਹੋਵੇ ਜਿਹਨੇ ਇਹਨਾਂ ਅੱਖਾਂ ਦੇ ਨਾਲ ਬਚਪਨ ਵਿੱਚ ਆਪਣੀ ਮਾਂ ਜਾਂ ਆਪਣਾ ਪਿਓ ਮਰਦਾ ਵੇਖਿਆ ਹੋਵੇ। ਲੱਖ ਚਾਚੀਆਂ, ਲੱਖ ਤਾਈਆਂ, ਲੱਖ ਭੂਆ, ਲੱਖ ਮਾਸੀਆਂ, ਲੱਖ ਮਾਮੀਆਂ, ਲੱਖ ਨਾਨਕੇ, ਲੱਖ ਦਾਦਕੇ, ਪਰ ਜੋ ਸੁੱਖ ਇੱਕ ਮਾਂ ਬਾਪ ਬੱਚੇ ਨੂੰ ਦੇ ਸਕਦਾ, ਪਿਆਰ ਦੇ ਸਕਦਾ, ਦੁਨੀਆ ਦਾ ਕੋਈ ਰਿਸ਼ਤਾ ਨਹੀਂ ਦੇ ਸਕਦਾ। ਹੁਣ ਮੁੰਡਾ ਹੋਇਆ ਵੱਡਾ, ਇਹ ਰਹਿੰਦਾ ਆਪਣੇ ਤਾਏ ਦੇ ਕੋਲ। ਤਾਇਆ ਤਾਈ ਇਹਨੂੰ ਕਰਦੇ ਸੀ ਪਿਆਰ, ਦਾਦੀ ਨਾਲ ਰਹਿੰਦੀ ਸੀ। ਇੱਕ ਦਿਨ ਇਹ ਮੁੰਡਾ ਕਹਿੰਦਾ, ਤਾਇਆ ਮੈਂ ਸਕੂਲੇ ਨਹੀਂ ਜਾਇਆ ਕਰਨਾ। ਕਹਿੰਦਾ ਕਿਉਂ? ਕਹਿੰਦਾ ਮੈਨੂੰ ਬੁਲਟ ਮੋਟਰਸਾਈਕਲ ਚਾਹੀਦਾ, ਜੇ ਲੈ ਦੇਂਗਾ ਤੇ ਜਾਵਾਂਗੇ, ਨਹੀਂ ਤੇ ਛੁੱਟੀ ਸਾਡੇ ਵੱਲੋਂ। ਤਾਇਆ ਸਿਆਣਾ ਸੀ, ਤਾਏ ਨੇ ਸੋਚਿਆ ਜੇ ਮੈਂ ਨਾ ਕੀਤੀ ਨਾ ਤੇ ਲੋਕਾਂ ਕਹਿਣਾ ਪਿਓ ਮਰ ਗਿਆ ਤੇ ਚਾਅ ਨਹੀਂ ਕੋਈ ਪੂਰੇ ਕਰਦਾ। ਤਾਏ ਨੇ ਮੁੰਡੇ ਨੂੰ ਬੁਲਟ ਮੋਟਰਸਾਈਕਲ ਲੈ ਦਿੱਤਾ। ਬਸ ਹੁਸ਼ਿਆਰਪੁਰ ਜ਼ਿਲ੍ਹੇ ਦੇ ਘੇਰੇ ਘੇਰੇ ਹੁਣ ਸੁਰਿੰਦਰ ਸਿੰਘ ਸੋਢੀ ਕੱਲੇ ਦਾ ਬੁਲਟ ਮੋਟਰਸਾਈਕਲ ਗੂੰਜਦਾ ਸੀ। ਚੱਲਦੇ ਬੁਲਟ ਮੋਟਰਸਾਈਕਲ ਉੱਤੇ ਬਾਣਾ ਬਦਲ ਲੈਣਾ, ਪ੍ਰਸ਼ਾਦਾ ਪਾਣੀ ਛਕ ਲੈਣਾ, ਦਮਾਲਾ ਸਜਾ ਲੈਣਾ, ਰੇਲਵੇ ਦੀ ਪਟੜੀ ਉੱਤੇ ਤਿੰਨ ਮੀਲ ਤੱਕ ਬੁਲਟ ਮੋਟਰਸਾਈਕਲ ਚਲਾ ਲੈਣਾ, ਇਹ ਭਾਈ ਸੁਰਿੰਦਰ ਸਿੰਘ ਸੋਢੀ ਦੇ ਹਿੱਸੇ ਆਇਆ ਸੀ। ਕਦੀ ਬੁਲਟ ਮੋਟਰਸਾਈਕਲ ਖਾੜਕੂਆਂ ਦੀ ਜਾਨ ਰਿਹਾ ਵਾ, ਕਦੀ ਬੁਲਟ ਮੋਟਰਸਾਈਕਲ ਬਾਜ਼ਾਰਾਂ ਚੋਂ ਲੰਘਣੇ ਤੇ ਲੋਕਾਂ ਨੇ ਆਖਿਆ ਕਰਨਾ ਇੱਜ਼ਤਾਂ ਦੇ ਰਾਖੇ ਤੁਰੇ ਆਉਂਦੇ ਆ। ਹੁਣ ਬੁਲਟ ਮੋਟਰਸਾਈਕਲ ਤੁਰਿਆ ਹੋਵੇ ਤੇ ਲੋਕੀ ਕਹਿੰਦੇ ਆ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਵੀ ਹੁਣ ਕੁੜੀਆਂ ਛੇੜਨ ਨੂੰ, ਧੀਆਂ ਭੈਣਾਂ ਦੇ ਘੇਰੇ ਘੱਤਣ ਵਾਸਤੇ ਬੁਲਟ ਮੋਟਰਸਾਈਕਲ ਰੱਖਿਆ। ਕਦੀ ਇੱਜ਼ਤਾਂ ਦੇ ਰਾਖਿਆਂ ਨੇ ਬੁਲਟ ਮੋਟਰਸਾਈਕਲ ਰੱਖਿਆ ਹੁੰਦਾ ਸੀ। ਹੁਣ ਭਾਈ ਸੋਢੀ ਇੱਕ ਦਿਨ ਘਰੋਂ ਨਿਕਲਿਆ ਤੇ ਪੰਦਰਾਂ ਦਿਨ ਘਰ ਹੀ ਨਾ ਆਇਆ। ਕਿਸੇ ਨੇ ਭਾਈ ਸੋਢੀ ਦੀ ਦਾਦੀ ਨੂੰ ਜਾ ਕੇ ਆਖਿਆ, ਦਾਦੀ ਮਾਂ ਤੇਰਾ ਪੁੱਤ ਗਵਾਚ ਗਿਆ। ਤੇ ਦਾਦੀ ਨੇ ਇੱਕੋ ਗੱਲ ਕਹੀ, ਕਹਿੰਦੀ ਪਹਿਲੀ ਤੇ ਗੱਲ ਮੇਰਾ ਸੋਢੀ ਗਵਾਚਦਾ ਨਹੀਂ, ਦੂਜੀ ਗੱਲ ਮੇਰਾ ਸੋਢੀ ਕਿਸੇ ਮਾੜੀ ਥਾਂ ਤੇ ਜਾਂਦਾ ਨਹੀਂ, ਤੀਜੀ ਗੱਲ ਜੇ ਮੇਰਾ ਪੁੱਤ ਕਿਸੇ ਮਾੜੀ ਥਾਂ ਤੇ ਗਿਆ ਹੋਊ ਉਹ ਮਾੜਿਆਂ ਨੂੰ ਸਹੀ ਕਰ ਦੂਗਾ, ਆਪ ਉਹਨਾਂ ਵਰਗਾ ਨਹੀਂ ਹੋਊਗਾ। ਮੈਨੂੰ ਆਪਣੇ ਪੁੱਤ ਦੇ ਉੱਤੇ ਇੰਨਾ ਵਿਸ਼ਵਾਸ ਆ। ਭਾਈ ਸੋਢੀ ਚਲ ਗਿਆ, ਆਓ ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲਿਆਂ ਦੇ ਕੋਲ, ਨਿਹੰਗ ਸਿੰਘਾਂ ਦੇ ਕੋਲ। ਬਾਬੇ ਨਿਹਾਲ ਸਿੰਘ ਦੇ ਡੇਰੇ ਜਾ ਕੇ ਭਾਈ ਸੋਢੀ ਨੇ ਸਿੱਖਿਆ ਗੱਤਕਾ, ਦਸਮ ਦੀ ਕੀਤੀ ਸੰਥਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੀਤੀ ਸੰਥਿਆ। ਸਾਢੇ ਕੁ ਛੇ ਫੁੱਟ ਕੱਦ, ਪਤਲਾ ਜਿਹਾ ਸਰੀਰ, ਲੰਮੀਆਂ ਲੰਮੀਆਂ ਬਾਹਾਂ, ਚਿੱਟਾ ਚੋਲਾ, ਕਾਲਾ ਨਸ਼ੋਹ ਦਾੜਾ, ਗੋਰਾ ਨਸ਼ੋਹ ਦਾ ਰੰਗ, ਤਿੱਖੇ ਉਹਦੇ ਨੈਣ ਤੇ ਨਕਸ਼, ਸਿਰ ਦੇ ਉੱਤੇ ਨੀਲੀ ਦਸਤਾਰ। ਜਦੋਂ ਤੁਰਿਆ ਹੁੰਦਾ ਸੀ ਲੋਕੀ ਖਲੋ ਕੇ ਅਸ਼ ਅਸ਼ ਕਰਿਆ ਕਰਦੇ ਸੀ। ਕੋਈ ਇਹੋ ਜਿਹਾ ਬੰਦਾ ਨਹੀਂ ਸੀ ਜਿਹੜਾ ਸੋਢੀ ਨੂੰ ਵੇਖੇ ਬਿਨਾਂ ਲਾਗੋਂ ਲੰਘ ਜਿਆ ਕਰੇ। ਇੱਕ ਦਿਨ ਬਾਬੇ ਨਿਹਾਲ ਸਿੰਘ ਦੇ ਡੇਰੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਆਏ। ਇੱਕ ਬੰਨੇ ਬਾਬਾ ਨਿਹਾਲ ਸਿੰਘ ਬੈਠੇ ਆ, ਇੱਕ ਬੰਨੇ ਸੰਤ ਜਰਨੈਲ ਸਿੰਘ ਜੀ ਬੈਠੇ ਆ। ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਆਖਿਆ, ਬਾਬਾ ਨਿਹਾਲ ਸਿਆਂ ਤੇਰੇ ਡੇਰੇ 'ਚੋਂ ਕੋਈ ਚੀਜ਼ ਲੈਣ ਆਏ ਹੀ ਅਸੀਂ। ਕਹਿੰਦੇ ਕੀ ਮਹਾਂਪੁਰਖੋ, ਹੈ ਹੀ ਸਾਰਾ ਕੁਝ ਤੁਹਾਡਾ। ਤੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਆਖਿਆ, ਆਓ ਜਿਹੜਾ ਮੁੰਡਾ ਤੁਰਿਆ ਫਿਰਦਾ ਨਾ ਉਹ ਸਾਨੂੰ ਦੇ ਦੇ। ਤੇ ਬਾਬੇ ਨਿਹਾਲ ਸਿੰਘ ਨੇ ਆਖਿਆ, ਜੀ ਇਹ ਸੋਢੀ ਆ, ਇਹਨੂੰ ਸੁਰਿੰਦਰ ਸਿੰਘ ਸੋਢੀ ਕਹਿੰਦੇ ਆ। ਸੰਤ ਕਹਿੰਦੇ ਜੋ ਮਰਜ਼ੀ ਆ, ਅੱਜ ਤੋਂ ਬਾਅਦ ਆ ਇਹ ਸੱਜੀ ਸੱਜੀ ਬਾਂਹ ਵਾ, ਇਹਨੇ ਉਹ ਕਰਨਾ ਵਾ ਜਿਹੜਾ ਕਿਸੇ ਨੇ ਨਹੀਂ ਕੀਤਾ ਹੋਊਗਾ, ਅਸੀਂ ਇਹਨੂੰ ਨਾਲ ਲੈ ਜਾਣਾ ਹੀ। ਇਹ ਉਹ ਪਹਿਲਾ ਦਿਨ ਸੀ ਜਦੋਂ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਭਾਈ ਸੋਢੀ ਦਾ ਗੁੱਟ ਫੜਿਆ ਤੇ ਭਾਈ ਸੋਢੀ ਨੂੰ ਸ਼੍ਰੀ ਅੰਮ੍ਰਿਤਸਰ ਲੈ ਆਂਦਾ। ਬਸ ਫਿਰ ਭਾਈ ਸੋਢੀ ਸੰਤਾਂ ਦਾ ਪਰਛਾਵਾਂ ਬਣ ਗਿਆ। ਇੱਕ ਦਿਨ ਕਿਸੇ ਕੰਮ ਵਾਸਤੇ ਹੁਸ਼ਿਆਰਪੁਰ ਗਿਆ, ਬੁੱਲੋਵਾਲ ਅੱਡੇ ਦੇ ਵਿੱਚ ਖਲੋਤਾ, ਮੂੰਗਫਲੀ ਵਾਲੀ ਰੇਹੜੀ ਦੇ ਉੱਤੋਂ ਮੂੰਗਫਲੀ ਖਾਵੇ, ਚਿੱਟਾ ਚੋਲਾ ਇਹਦੇ ਗਲ, ਤੇੜ ਚਿੱਟਾ ਕਸ਼ਹਿਰਾ ਜੋ ਟਕਸਾਲੀਆਂ ਦਾ ਬਾਣਾ ਹੈ, ਗਲੇ 'ਚ ਚਿੱਟਾ ਹਜੂਰੀਆ, ਸਿਰ ਦੇ ਉੱਤੇ ਨੀਲੀ ਛੋਟੀ ਗੋਲ ਦਸਤਾਰ। ਜਦੋਂ ਇਹ ਮੂੰਗਫਲੀ ਖਾਵੇ, ਸਾਹਮਣੇ ਬਾਰਾਂ ਤੇਰਾਂ ਦੁਕਾਨਾਂ ਵਾ ਅੱਡੇ ਦੇ ਵਿੱਚ, ਉਹਨਾਂ ਦੁਕਾਨਾਂ ਦੇ ਜਿਹੜੇ ਮਾਲਕ ਆ ਉਹ ਸਾਰੇ ਨਕਲੀ ਨਿਰੰਕਾਰੀ ਆ, ਗੁਰਬਚਨੇ ਨਰਕਧਾਰੀਏ ਦੇ ਚੇਲੇ ਆ। ਹੁਣ ਗੁਰਬਚਨੇ ਨਰਕਧਾਰੀਏ ਦਾ ਤੇ ਤੁਹਾਨੂੰ ਪਤਾ ਹੀ ਹੈ, ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਤੇ ਸਿੰਘ ਸਾਹਿਬ ਜਥੇਦਾਰ ਭਾਈ ਰਣਜੀਤ ਸਿੰਘ ਨੇ ਟੀਸੀ ਵਾਲਾ ਬੇਰ ਤੋੜ ਕੇ ਪੰਥ ਦੀ ਝੋਲੀ 'ਚ ਪਾਇਆ ਤੇ ਗੁਰਬਚਨਾ ਨਰਕਧਾਰੀ ਗੱਡੀ ਚਾੜਿਆ ਸੀ। ਇਹ ਜਿਹੜੇ ਦੁਕਾਨਾਂ ਵਾਲੇ ਸੀ ਨਾ, ਇਹ ਬਾਣੇ ਤੋਂ ਬੜੀ ਖਾਰ ਖਾਂਦੇ ਸੀ, ਕਿਉਂਕਿ ਚੇਲੇ ਸੀ ਗੁਰਬਚਨੇ ਨਰਕਧਾਰੀ ਦੇ। ਅੱਜ ਇਹਨਾਂ ਦੀ ਦੁਕਾਨ ਤੇ ਗਾਹਕ ਕੋਈ ਨਾ ਆਇਆ ਤੇ ਸਵੇਰ ਦੇ ਬੈਠੇ ਮਾਰਦੇ ਸੀ ਮੱਖੀਆਂ, ਤੇ ਬੈਠਿਆਂ ਬੈਠਿਆਂ ਜੀ ਕਰ ਆਇਆ ਵੀ ਚਪੇੜਾਂ ਨਾ ਖਾਈਏ ਕਿਸੇ ਕੋ। ਇਹ ਵੀ ਇੱਕ ਕੰਮ ਹੁੰਦਾ ਵਾ, ਜਿਹਨੂੰ ਕੋਈ ਕੰਮ ਨਾ ਹੋਵੇ ਨਾ, ਉਹ ਕਹਿੰਦਾ ਚੱਲ ਕੋਈ ਕੰਮ ਨਹੀਂ ਹੈਗਾ ਤੇ ਚਪੇੜਾਂ ਹੀ ਖਾ ਲੈਂਦੇ ਦੋ ਚਾਰ। ਇਹੋ ਜਿਹੇ ਬੰਦੇ ਪੰਜ ਸੱਤ ਹਰ ਪਿੰਡ 'ਚ ਹੁੰਦੇ ਆ, ਉਹਨਾਂ ਤੀਜੇ ਚੌਥੇ ਦਿਨ ਛਤਰੌਲ ਕਰਾਈ ਹੁੰਦੀ ਆ, ਕਿਉਂਕਿ ਉਹਨਾਂ ਲਈ ਉਹ ਵੀ ਇੱਕ ਬੜੀ ਵੱਡੀ ਉਪਲਬਧੀ ਹੁੰਦੀ ਆ, ਕਿਉਂਕਿ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਕੁਝ ਨਾ ਕੁਝ ਇਹੋ ਜਿਹਾ ਨਿਕਲਣਾ ਹੁੰਦਾ। ਉਹ ਚੌਦਾਂ ਦੁਕਾਨਾਂ ਵਾਲੇ ਇਕੱਠੇ ਹੋਏ ਬਾਣੀਏ, ਵੱਡੀਆਂ ਵੱਡੀਆਂ ਗੋਗੜਾਂ, ਗਲ ਚਿੱਟੇ ਕੁੜਤੇ, ਤੇ ਖਲੋਤਿਆਂ ਖਲੋਤਿਆਂ ਇੱਕ ਦੂਜੇ ਵੱਲ ਵੇਖ ਕੇ ਤੇ ਭਾਈ ਸੋਢੀ ਨੂੰ ਲੱਗੇ ਲਾ ਲਾ ਕੇ ਗੱਲਾਂ ਕਰਨ। ਕਹਿੰਦੇ ਆਓ ਵੇਖੋ ਓਏ, ਮੁੰਡੇ ਨੇ ਘੱਗਰੀ ਪਾਈ। ਦੂਜਾ ਕਹਿੰਦਾ ਨਹੀਂ ਨਹੀਂ, ਘੱਗਰੀ ਨਹੀਂ ਫਰਾਕ ਕਹਿੰਦੇ ਆ, ਚੋਲੇ ਨੂੰ ਕਹਿੰਦੇ ਘੱਗਰੀ ਤੇ ਫਰਾਕ। ਭਾਈ ਸੋਢੀ ਨੂੰ ਲੱਗ ਗਿਆ ਪਤਾ ਵੀ ਕਹਿੰਦੇ ਮੈਨੂੰ ਆ। ਤੇ ਭਾਈ ਸੋਢੀ ਨੇ ਆਖਿਆ ਮਨਾ ਛੱਡ, ਲੜਾਈ 'ਚ ਕੀ ਰੱਖਿਆ, ਕਹਿਣ ਦੇ ਕੋਈ ਗੱਲ ਨਹੀਂ। ਹੁਣ ਦੂਜਾ ਨਰਕ ਧਾਰੀਆ ਬੋਲਿਆ, ਕਹਿੰਦਾ ਘੱਗਰੀ ਤੇ ਪਾਈ ਪਾਈ ਆ, ਇੱਕ ਗੱਲ ਦਾ ਪਤਾ ਲੱਗਾ ਈ? ਕਹਿੰਦਾ ਕੀ? ਕਹਿੰਦਾ ਜਿਹੜੇ ਦਮਾਲਿਆਂ ਵਾਲੇ ਤੁਰੇ ਫਿਰਦੇ ਪੰਦਰਾਂ ਪੰਦਰਾਂ ਦਿਨ ਨਹਾਉਂਦੇ ਨਹੀਂ, ਮੈਨੂੰ ਪਤਾ ਲੱਗਾ। ਭਾਈ ਸੋਢੀ ਨੇ ਆਖਿਆ ਹੁਣ ਗੱਲ ਥੋੜੀ ਅੱਗੇ ਵੱਧ ਗਈ ਹੈ, ਚੱਲ ਮਨਾ ਕੋਈ ਗੱਲ ਨਹੀਂ, ਕਹਿ ਲੈਣ ਦੇ। ਇੰਨੇ ਚਿਰ ਨੂੰ ਤੀਜਾ ਬੋਲਿਆ, ਕਹਿੰਦਾ ਇੱਕ ਗੱਲ ਦਾ ਹੋਰ ਪਤਾ ਲੱਗਾ ਜੇ? ਕਹਿੰਦਾ ਕੀ? ਕਹਿੰਦਾ ਇਹ ਮੱਥਾ ਟੇਕਦੇ ਆ ਕਾਗਜ਼ਾਂ ਦੇ ਥੱਬੇ ਨੂੰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਹਿੰਦਾ ਕਾਗਜ਼ਾਂ ਦਾ ਥੱਬਾ, ਕਾਗਜ਼ਾਂ ਦਾ ਢੇਰ। ਕਹਿੰਦਾ ਮੱਥਾ ਟੇਕਦੇ ਕਾਗਜ਼ਾਂ ਦੇ ਥੱਬੇ ਨੂੰ। ਭਾਈ ਸੋਢੀ ਨੇ ਮੂੰਗਫਲੀ ਵਾਲਾ ਲਫਾਫਾ ਵਗਾ ਕੇ ਰੇਹੜੀ ਤੇ ਮਾਰਿਆ। ਮਨ ਹੀ ਮਨ ਸੋਚਿਆ, ਸੋਢੀ ਪਾਣੀ ਸਿਰ ਤੋਂ ਲੰਘ ਗਿਆ ਈ। ਜਦੋਂ ਗੱਲ ਤੇਰੇ ਤੱਕ ਸੀ ਤੇ ਝੱਲੀ ਜਾਂਦਾ ਸਾਂ, ਜਦੋਂ ਗੱਲ ਤੈਨੂੰ ਪਰਸਨਲ ਕਹੀ ਸੀ ਚੁੱਪ ਕਰਕੇ ਝੱਲ ਗਿਓ। ਪਰ ਕਮਲਿਆ ਹੁਣ ਗੱਲ ਗੁਰੂ ਗ੍ਰੰਥ ਸਾਹਿਬ ਤੇ ਆਈ ਆ, ਤੇ ਜੇ ਅੱਜ ਚੁੱਪ ਕਰਕੇ ਲੰਘ ਗਿਓ ਨਾ, ਫਿਰ ਐਸ ਬਾਜ਼ਾਰ ਚੋਂ ਕੋਈ ਗਾਤਰੇ ਕਿਰਪਾਨ ਵਾਲਾ ਨਹੀਂ ਲੰਘੂਗਾ, ਨਾ ਚੋਲੇ ਵਾਲਾ ਲੰਘੂਗਾ, ਕਿਉਂਕਿ ਇਹਨਾਂ ਦਾ ਪੈ ਜਾਣਾ ਵਾ ਮੂੰਹ। ਤੇ ਜਦੋਂ ਇੱਕ ਵਾਰੀ ਗਲਤ ਬੰਦੇ ਦਾ ਮੂੰਹ ਪੈ ਜਾਵੇ ਨਾ, ਫਿਰ ਉਹਨੂੰ ਰੋਕਣਾ ਔਖਾ ਹੋ ਜਾਂਦਾ ਵਾ। ਟਾਈਮ ਸਿਰ ਨਾਸਾਂ ਚੋਂ ਧੂਆਂ ਕੱਢਿਆ ਹੋਵੇ ਤੇ ਫਿਰ ਨਜ਼ਾਰੇ ਹੋਰ ਹੁੰਦੇ ਆ, ਕਿਉਂਕਿ ਗੱਲ ਸਹੇ ਦੀ।
ਹਾਂਜੀ ਹਾਂਜੀ ਪਦਮ ਸਾਹਿਬ, ਗੱਲਾਂ ਉਹਨਾਂ ਨੇ ਦੋ ਤਿੰਨ ਕੀਤੀਆਂ ਨੇ। ਪਹਿਲੇ ਸਟਾਰਟ ਉਹਨਾਂ ਨੇ ਲਿਆ ਸੀ Instagram ਦੀਆਂ ਰੀਲਾਂ ਤੋਂ ਕਿ ਬਿਲਕੁਲ ਮਾਂ ਪਿਓ ਜਿਹੜੇ ਹੁੰਦੇ ਨੇ ਉਸਤਾਦ ਜੀ, ਸਭ ਤੋਂ ਬੈਸਟ ਟੀਚਰ ਆਪਣੇ ਬੱਚਿਆਂ ਵਾਸਤੇ ਮਾਂ ਬਾਪ ਨੇ।
ਹੂੰ। ਮਾਂ ਬਾਪ ਨੇ, ਜਿੱਥੇ ਮਾਂ ਬਾਪ ਪੜ੍ਹੇ ਲਿਖੇ ਹੋਣਗੇ, ਤੁਸੀਂ ਉਹਨਾਂ ਦੀ ਤਰਬੀਅਤ ਬੱਚਿਆਂ ਦੀ ਤੁਸੀਂ ਆਟੋਮੈਟਿਕਲੀ ਦੇਖ ਲਓਗੇ ਕਿ ਉਹ ਪੜ੍ਹਾਈ 'ਚ ਵੀ ਜ਼ਹੀਨ ਹੋਣਗੇ, ਉਹਨਾਂ ਦੇ ਵਿੱਚ ਅਕਲੋ ਸ਼ਊਰ ਤੇ
ਬਿਲਕੁਲ ਸਰ, ਤੁਸੀਂ ਜਿੰਨਾ ਟਾਈਮ ਉਹਨਾਂ ਨੇ ਤੁਹਾਡੇ ਨਾਲ ਸਪੈਂਡ ਕਰਨਾ ਹੈ, ਜਿੰਨੇ ਇਹ ਕੋਈ ਵੀ ਹੈ ਨਾ ਬਤਖ ਹੈ ਨਾ, ਉਹਦੇ ਬੱਚੇ ਜਿਹੜੇ ਹੁੰਦੇ ਨੇ ਉਹ ਵੀ ਆਪਣੀ ਮਾਂ ਨੂੰ ਫਾਲੋ ਕਰਦੇ ਨੇ, ਕੀ ਕਰਦੀ ਪਈ ਹੈ, ਪਾਣੀ 'ਚ ਕਿਵੇਂ ਹਰ ਚੀਜ਼ ਹੈ, ਉਥੋਂ ਸਿੱਖਦੇ ਨੇ।
ਤੇ ਜ਼ਾਹਰੀ ਗੱਲ ਆ। ਹਾਂ,
ਤੇ ਇਹ ਜਿਹੜੀਆਂ ਚੀਜ਼ਾਂ ਨੇ, ਮਤਲਬ ਕੋਈ ਵੀ ਤੁਸੀਂ ਪੰਛੀ ਲਾ ਲਓ, ਪਰਿੰਦਾ, ਚਰਿੰਦਾ, ਜਾਨਵਰ, ਹਰ ਚੀਜ਼ ਜਿਹੜਾ ਮਾਂ ਤੋਂ ਸਿੱਖਦਾ।
ਕੋਈ ਹਾਂ ਹਾਂ
ਤੇ ਮਾਂ ਪਿਓ ਜਿਹੜੇ ਨੇ ਉਹਨਾਂ ਨੇ ਤਰਬੀਅਤ ਜਿਹੜੀ ਹੈ ਕਿਸ ਤਰੀਕੇ ਨਾਲ ਕਰਨੀ ਹੈ। ਤੇ ਜੇ ਮਾਵਾਂ ਬਹਿ ਕੇ ਤੇ ਰੀਲਾਂ ਬਣ ਬਣਾਉਂਦੀਆਂ ਹੋਣ ਸੋਸ਼ਲ ਮੀਡੀਆ ਤੇ, ਮਾਵਾਂ ਨੇ ਫਿਰ ਕੀ ਸਿੱਖਣਾ ਉੱਥੋਂ ਇਹ ਚੀਜ਼ਾਂ?
ਹਾਂ, ਤੇ ਫਿਰ ਬੱਚਿਆਂ ਨੇ ਵੀ ਉਸੇ ਪਾਸੇ ਟੁਰ ਪੈਣਾ। ਅਮੂਮਨ ਆਪਣੇ ਅੱਜ ਕੱਲ੍ਹ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਫੋਕਸ ਨਹੀਂ ਕੀਤਾ ਜਾਂਦਾ। ਜਿਵੇਂ ਉਹਨਾਂ ਨੇ ਕਿਹਾ ਸੀਗਾ ਕਿ ਉਹਦਾ ਨਾਮ ਗੁੱਡੂ ਰੱਖਿਆ ਤਾਂ ਉਹਦੀ ਮਾਂ ਨੇ ਕਿਹਾ ਕਿ ਨਹੀਂ ਪੁੱਤ।
ਹਾਂ, ਆਪਾਂ ਨਾਵਾਂ ਦਾ ਜਿਹੜਾ ਇਹਦੇ ਉੱਤੇ ਵੀ ਆਉਂਦੇ ਆ ਕਿ ਨਾਂ ਜਿਹੜਾ ਬੜਾ ਅਸਰ ਰੱਖਦਾ।
ਦਾ ਅਸਰ ਰੱਖਦਾ, ਬਿਲਕੁਲ ਰੱਖਦਾ।
ਹੁਣ ਤੇਰਾ ਨਾਂ ਬੱਬੂ, ਤੈਨੂੰ ਬੱਬੂ ਬੱਬੂ ਆਂਦੇ ਨੇ, ਹੈਂ, ਉਹਦਾ ਇੱਕ ਕੋਈ ਰੋਬ ਨੀਗਾ।
ਹੂੰ ਹੂੰ
ਜੇ ਕੋਈ ਆਖੇ ਸੁਹੇਲ ਖਾਲਕ, ਇੱਕ ਰੋਬ ਆਏਗਾ ਵਿੱਚ, ਨਾਮ ਹੈ ਪੂਰਾ ਪ੍ਰੋਪਰ ਹੈ।
ਹੂੰ ਨਾਮ ਆ ਪੂਰਾ, ਬਿਲਕੁਲ ਐਵੇਂ ਹੀ ਹੈ।
ਲੇਕਿਨ ਕੀ ਹੈ ਕਿ ਲੋਕੀ ਵਗਾ ਚੇਂਜ ਕਰ ਰਹੇ, ਬੱਬੂ ਨਿਕ ਨਿਕਨੇਮ ਕਰਤਾ ਜੀ, ਜਿਵੇਂ ਚਿੰਟੂ ਮਿੰਟੂ।
ਹਾਂਜੀ, ਹਾਂ ਹਾਂ,
ਕੋਈ ਆਖੇ ਯਾਰ ਉਹ ਫਲਾਣੇ ਪਿੰਡ ਦੇ ਵਿੱਚ ਚਿੰਟੂ ਹੈ, ਕਿਆ ਯੋਧਾ ਯਾਰ, ਮਤਲਬ ਇੱਕ ਰੋਬ ਹੀ ਕੋਈ ਨਹੀਂ ਕਿ ਚਿੰਟੂ ਯਾਰ ਉਹ ਕੀ ਯੋਧਾ ਹੋਏਗਾ, ਇੱਕ ਚਿੰਟੂ ਹੈ ਕੀ ਯੋਧਾ ਹੋਏਗਾ।
ਕੋਈ ਨਹੀਂ, ਮਤਲਬ ਐਡਾ ਇੰਪ੍ਰੈਸ਼ਨ ਹੀ ਨਹੀਂ ਹੈ ਉਹਦਾ। ਹਾਂ, ਹੂੰ ਹੂੰ ਹੂੰ
ਬੰਦੇ ਦੇ ਜ਼ਿਹਨ 'ਚ ਪਹਿਲੇ ਤਾਂ ਚਿੰਟੂ ਆ ਗਿਆ ਨਾ ਕਿ ਚਿੰਟੂ ਕਾਹਦਾ ਯੋਧਾ ਹੋਏਗਾ। ਬੰਦਾ ਇਹੀ ਸੋਚ ਸਕਦਾ ਕਿ ਟਿਕਟੋਕ ਦਾ, ਕੋਈ ਸੋਸ਼ਲ ਮੀਡੀਆ ਦਾ ਜਾਂ ਰੀਲਾਂ ਦਾ ਯੋਧਾ ਉਹ ਤੇ ਹੋ ਸਕਦਾ, ਲੇਕਿਨ ਰੀਅਲ ਲਾਈਫ 'ਚ ਯੋਧਾ ਨਹੀਂ ਹੋ ਸਕਦਾ ਉਹ।
ਆਹੋ, ਜੇ ਕੋਈ ਕਹੇ ਅਜੀਤ ਸਿੰਘ ਹੈਗਾ, ਭਰਿਆ ਨਾਮ ਆ, ਪਤਾ ਲੱਗਦਾ।
ਪਤਾ ਲੱਗਦਾ ਨਾਮ ਭਰਿਆ ਕਿ ਅਜੀਤ ਸਿੰਘ, ਜਿਵੇਂ ਇੱਕ ਦਲੇਰ ਦਲੇਰੀ ਆ ਜਾਂਦੀ ਨਾਂ ਸੁਣ ਕੇ, ਹੈਂ।
ਹਾਂ,
ਤੇ ਅੱਛਾ, ਹੋਰ ਨਾਵਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਨਾਂ ਜਿਹੜੇ ਨੇ ਉਹ ਬੜਾ ਅਸਰ ਰੱਖਦੇ ਨੇ, ਨਾਂ ਨਹੀਂ ਵਿਗਾੜਨੇ ਚਾਹੀਦੇ, ਔਰ ਨਾਂ ਵਿਗਾੜਨਾ ਉਂਝ ਵੀ ਜਿਹੜਾ ਹੈ ਗਲਤ ਹੈ, ਗੁਨਾਹ ਵੀ ਹੈ।
ਅਸਰ ਰੱਖਦੇ ਨੇ। ਹੂੰ, ਬਿਲਕੁਲ ਇਸ ਤਰ੍ਹਾਂ ਹੀ ਹੈ।
ਤੇ ਬਾਕੀ ਪਤਾ ਕੀ ਹੁੰਦਾ, ਕੁਛ ਨਾਂ ਜਿਹੜੇ ਨੇ ਨਾ ਅਸੀਂ ਆਪ ਹੀ ਪਿਆਰ ਦੇ ਵਿੱਚ
ਪਿਆਰ ਦੇ ਵਿੱਚ ਹੀ ਹੁੰਦਾ ਤੇ ਇਸੇ ਤਰ੍ਹਾਂ ਹੀ ਆ, ਘਰ ਦੇ ਵਿੱਚ ਫੁੱਫੀਆਂ ਹੋ ਗਈਆਂ, ਚਾਚੀਆਂ ਹੋ ਗਈਆਂ,
ਕਿ ਨਾ ਪਿਆਰ ਦੇ ਵਿੱਚ ਪਿਆਰ ਨਿੱਕੇ ਨਿੱਕੇ ਹੁੰਦਿਆਂ ਫੁੱਫੀਆਂ, ਤਾਈਆਂ, ਚਾਚੀਆਂ ਪਿਆਰ ਦੇ ਨਾਲ ਉਹ ਨਾਂ ਲੈਣਾ, ਉਹ ਹੀ ਫਿਰ ਨਿੱਕੇ ਨਿੱਕੇ ਬੱਚਿਆਂ ਦਾ ਜਿਹੜਾ ਬਣ ਜਾਣਾ ਬਣ ਜਾਣਾ।
ਉਹ ਪੱਕ ਜਾਂਦਾ ਹੈਗਾ।
ਤੇ ਬਾਕੀ ਬਿਲਕੁਲ
ਗੱਲਾਂ ਵਧੀਆ ਕੀਤੀਆਂ ਇਹਨਾਂ ਨੇ, ਬਹੁਤ ਵਧੀਆ ਗੱਲਾਂ ਕੀਤੀਆਂ ਹੈਗੀਆਂ ਵਾ।
ਤੇ ਵਧੀਆ ਗੱਲਬਾਤ ਕੀਤੀ ਉਹਨਾਂ ਨੇ ਕਿ ਇਹ ਚੀਜ਼।
ਬਾਕੀ ਇਹ ਦੇਖੋ ਨਾ, ਸੋਸ਼ਲ ਮੀਡੀਆ ਵਾ ਨਾ, ਸੋਸ਼ਲ ਮੀਡੀਆ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਬੱਚੇ ਨੂੰ ਲੈ ਕੇ ਚਲੇ ਜਾਓਗੇ, ਅਗਰ ਉਹਨੇ ਨੂੰ ਛੂਟ ਦੇ ਦਿੱਤੀ, ਮੋਬਾਈਲ 'ਚ ਵੜਿਆ ਪਿਆ ਵਾ, ਉਹਨੇ ਉਧਰਲੀ ਸਾਈਡ ਤੇ ਨਿਕਲ ਜਾਣਾ। ਅਗਰ
ਬਾਕੀ ਲਾਸਟ ਵਿੱਚ ਜਿਹੜੀ ਗੱਲ ਕਰ ਰਹੇ ਸਨ ਕਿ ਕੋਈ ਵੀ ਯੋਧਾ, ਕੋਈ ਬੰਦਾ ਹੈ ਨਾ, ਜਵਾਨ ਹੈ, ਉਹਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਨਾ, ਉਹਦੀ ਜ਼ਾਤ ਨੂੰ, ਉਹ ਇਗਨੋਰ ਕਰ ਦੇਗਾ ਕਿਤੇ ਨਾ ਕਿਤੇ। ਦਲੇਰ ਬੰਦਾ, ਦਲੇਰ ਬੰਦਾ, ਦਲੇਰ ਬੰਦਾ।
ਦਲੇਰ ਦਲੇਰ ਬੰਦਾ ਬਿਲਕੁਲ ਇਸ ਤਰ੍ਹਾਂ ਹੀ ਆ,
ਤੇ ਜਦੋਂ ਗੱਲ ਆਏਗੀ ਨਾ ਆਪਣੇ ਗੁਰੂਆਂ ਦੀ, ਪੀਰਾਂ ਦੀ, ਪੈਗੰਬਰਾਂ ਦੀ ਜਾਂ ਧਰਮ ਦੀ, ਉਦੋਂ ਜੇ ਕੋਈ ਇਹੋ ਜਿਹੀ ਗੱਲ ਕਰੇਗਾ ਨਾ ਤੇ ਉਹਦਾ ਦਿਲ ਕਰੇਗਾ ਮੈਂ ਇਹਦੇ ਵਿੱਚੋਂ ਦੀ ਲੰਘ ਜਾ, ਹੁਣ ਨਹੀਂ ਬਰਦਾਸ਼ਤ ਹੋਏਗਾ।
ਨਹੀਂ ਬਰਦਾਸ਼ਤ ਹੁੰਦਾ, ਨਹੀਂ ਬਰਦਾਸ਼ਤ ਹੁੰਦਾ।
ਤੇ ਜਿਹੜਾ ਚਵਲ ਬੰਦਾ ਨਾ, ਉਹਦੇ ਸਾਹਮਣੇ ਤੁਸੀਂ ਭਾਵੇਂ ਜਿਹਦੀ ਮਰਜ਼ੀ ਗੱਲ ਕਰੀ ਜਾਓ, ਲੇਕਿਨ ਜਦੋਂ ਉਹਦੇ ਉੱਤੇ ਗੱਲ ਕਰੋਗੇ ਨਾ ਉਹਨੂੰ, ਉਹ ਗੁੱਸਾ ਕਰ ਜਾਏਗਾ, ਉਹਨੂੰ ਗੁੱਸਾ
ਹਾਂ ਹਾਂ, ਉਹਨੂੰ ਗੁੱਸਾ ਕਰ ਜਾਏਗਾ, ਉਹਨੂੰ ਦੂਜਿਆਂ ਦੀ ਇੱਜ਼ਤ ਦੀ ਕੋਈ ਪਰਵਾਹ ਨਹੀਂ। ਇਹ ਬਿਲਕੁਲ ਇੱਕ ਕਰੋੜ ਪਰਸੈਂਟ ਗੱਲ ਸਹੀ ਕੀਤੀ।
ਉਹਦਾ
ਇਹ ਵੀ ਇਸੇ ਤਰ੍ਹਾਂ ਹੀ ਆ।
ਉਹ ਇਵੇਂ ਕਰ ਜਾਏਗਾ। ਉਹੀ ਪਦਮ Gurpartap Singh Padam ਜੀ ਉਹੀ ਗੱਲ ਕਰਨ ਡਏ ਸਨ ਤੇ ਉਹਦੇ ਹੀ ਮਤਲਬ ਇਸ ਤਰ੍ਹਾਂ ਹੀ ਹੁੰਦਾ। ਵੇਖੋ ਜੀ, I think ਹਜ਼ਰਤ ਅਲੀ ਸਨ ਸ਼ਾਇਦ, ਲੜਾਈ ਸੀ, ਮੈਦਾਨ ਦੇ ਵਿੱਚ ਲੜਦੇ ਪਏ ਨੇ ਤੇ ਜਿਹੜਾ ਓਪੋਨੈਂਟ ਹੈ, ਦੁਸ਼ਮਣ ਸੀ, ਉਹਨਾਂ ਨੇ ਉਧਰ ਨੂੰ ਮੂੰਹ ਕਰਕੇ ਉਹਨਾਂ ਦੇ ਉੱਤੇ ਥੁੱਕਤਾ। ਇਹ ਕਿੱਸਾ ਕਿਤੇ ਪੜ੍ਹਿਆ ਸੀ ਮੈਂ। ਉਹਨਾਂ ਦੇ ਉੱਤੇ ਥੁੱਕਤਾ ਨਾ, ਉਹਨਾਂ ਨੇ ਆਪਣੀ ਤਲਵਾਰ ਉੱਥੇ ਡੱਕਤੀ।
ਹੂੰ
ਉਹਨਾਂ ਨੇ ਕਿਹਾ ਜਾ, ਤੈਨੂੰ ਮਾਫ ਕੀਤਾ। ਉਹ ਬੜੇ ਪਰੇਸ਼ਾਨ ਹੋਇਆ ਕਿ ਦੁਸ਼ਮਣ ਜਿਹੜਾ ਸੀ, ਇਹ ਕੀ ਹੋਇਆ ਇਹ ਸਿਸਟਮ। ਮਤਲਬ ਉਹਨਾਂ ਨੂੰ ਇਹ ਹੋਇਆ ਕਿ ਲੋਕਾਂ ਨੇ ਪੁੱਛਿਆ ਕਿ ਤੁਸੀਂ ਇਹਨੂੰ ਕਿਉਂ ਛੱਡਤਾ ਜਦੋਂ ਤੁਸੀਂ ਮਾਰਨ ਤੱਕ ਆ ਗਏ ਸੋ ਇਹਨੂੰ? ਤੇ ਉਹਨਾਂ ਨੇ ਦੱਸਿਆ ਕਿ ਮੈਨੂੰ ਨਾ ਜਦੋਂ ਇਹਨੇ ਮੇਰੇ ਤੇ ਥੁੱਕਿਆ ਨਾ, ਮੈਨੂੰ ਗੁੱਸਾ ਆ ਗਿਆ ਇਹਦੇ ਤੇ, ਮੈਂ ਇਹਨੂੰ ਮਾਰਦਾ ਨਾ, ਪਹਿਲੇ ਮੈਂ ਆਪਣੇ ਵਤਨ ਵਾਸਤੇ, ਆਪਣੀ ਕੌਮ ਵਾਸਤੇ ਲੜਨ ਡਿਆ ਸਾਂ, ਠੀਕ ਹੈ, ਮੈਂ ਮੈਨੂੰ ਉਹ ਫਿਰ ਮੇਰੀ ਜ਼ਾਤੀਆਤ ਦੇ ਉੱਤੇ ਮੈਂ ਇਹਨੂੰ ਮਾਰਨਾ ਸੀ ਕਿ ਮੈਨੂੰ ਗੁੱਸਾ ਆ ਗਿਆ ਕਿ ਇਹਨੇ ਮੇਰੇ ਤੇ ਇਹ ਕੰਮ ਕੀਤਾ।
ਹਾਂ ਹਾਂ ਹਾਂ, ਉਸ ਟਾਈਮ ਮੇਰੀ ਆਪਣੀ ਜ਼ਾਤ
ਕਿ ਇੱਕ ਚੀਜ਼ ਹੈ, ਉਹ ਇੱਕ ਕਿਹੜਾ ਭਲਵਾਨ ਸੀ, ਉਹਦਾ ਵੀ ਇੰਜ ਇੱਕ ਮਸ਼ਹੂਰ ਕਿੱਸਾ ਹੈ ਕਿ ਉਹ ਜਾਰਾ ਜਾਰਾ ਭਲਵਾਨ ਸੀ ਨਾ, ਉਹਦੇ ਵੀ ਕਿੱਸੇ ਇਵੇਂ ਦੇ ਹੈ ਨੇ ਕਿ ਕੋਈ ਬੰਦਾ ਉਹਨੂੰ ਤੰਗ ਕਰੀ ਜਾਵੇ ਸਾਰੇ ਉਹ ਭਲਵਾਨ, ਲੇਕਿਨ ਸਬਰ, ਉਹ ਜਾਰਾ ਭਲਵਾਨ, ਉਹ ਕਿੱਸਾ ਵੀ ਤੁਸੀਂ ਸੁਣਿਆ ਹੋਣਾ।
ਜਾਰੇ ਦਾ ਜਾਰਾ ਹਾਂ ਹਾਂ, ਜਾਰਾ ਬਿਲਕੁਲ।
ਅੱਛਾ ਚਲੋ, ਬਾਕੀ ਇਹ ਹੈ ਕਿ ਪਦਮ ਸਾਹਿਬ ਵਧੀਆ ਗੱਲਾਂ ਕਰਨ ਡਏ ਸਨ। ਆਪਾਂ ਅਗਲੀ ਵੀਡੀਓ ਦੇ ਵਿੱਚ ਹੁਣ ਆਉਂਦੇ ਹਾਂ ਤੇ ਵੀਡੀਓ ਜਿਹੜਾ ਜੀ ਨੈਕਸਟ ਵੀਡੀਓ ਵੇਖਨੇ ਆ।